ਲੁਧਿਆਣਾ ਸ਼ਹਿਰ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ। ਮੌਸਮ ਵਿਗਿਆਨੀਆਂ ਦਾ ਪਹਿਲੇ ਹੀ ਕਹਿ ਦਿੱਤਾ ਗਿਆ ਸੀਗਾ ਕਿ 14-15 ਤਰੀਕ ਨੂੰ ਜਿਹੜਾ ਮੀਂਹ ਪਵੇਗਾ, ਪਰ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਅੱਜ 14 ਤਰੀਕ ਹੈ, ਮੀਂਹ ਪੈਣਾ ਸ਼ੁਰੂ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣੇ ਦੀਆਂ ਤਸਵੀਰਾਂ ਨੇ ਮੇਨ ਸ਼ਹਿਰ ਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ।
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ 20 ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਪਾਣੀ ਦਾ ਲੈਵਲ ਵੀ ਠੀਕ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ। ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ 100, 200, 250 ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਤਸਵੀਰਾਂ ਨੇ ਪੁਲਿਸ ਕਮਿਸ਼ਨਰ ਦੇ ਬਾਹਰ ਦੀ ਇਹ ਜਿਹੜੀ ਤਸਵੀਰਾਂ ਨੇ, ਜਿੱਥੇ ਕਿ ਪਾਣੀ ਖੜਨਾ ਸ਼ੁਰੂ ਹੋ ਗਿਆ। ਹਾਲਾਂਕਿ ਕੁਝ ਸਮਾਂ ਹੀ ਹੋਇਆ ਅਜੇ, ਕੁਝ ਟਾਈਮ ਹੀ ਹੋਇਆ, 20-25 ਮਿੰਟ ਹੀ ਹੋਇਆ ਅਜੇ ਮੀਂਹ ਪੈਣੇ ਨੂੰ, ਪਰ ਜਿਹੜਾ ਪਾਣੀ ਜਿਹੜਾ ਕਿ ਲਗਾਤਾਰ ਜਿਹੜਾ ਖੜਾ ਸ਼ੁਰੂ ਹੋਣਾ ਹੋ ਗਿਆ। ਪਾਣੀ ਹੋਰ ਵੀ ਜ਼ਿਆਦਾ ਖੜ ਜਾਂਦਾ ਜੇਕਰ ਲਗਾਤਾਰ ਮੀਂਹ ਪੈਂਦਾ ਰਿਹਾ, ਇੱਥੇ ਪਾਣੀ ਹੋਰ ਜ਼ਿਆਦਾ ਭਰ ਜਾਂਦਾ। ਇੱਥੇ ਜਿਹੜੇ ਲੋਕ ਖੜੇ ਆ, ਫਲਾਈਓਵਰ ਨੀਚੇ ਖੜੇ ਆ, ਬਚਾਅ ਲਈ ਖੜੇ ਆ, ਬਾਰਿਸ਼ ਤੋਂ ਬਚਾਅ ਲਈ ਖੜੇ ਆ। ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਧੀਰਜ ਸ਼ਰਮਾ ਜੀ।
ਭਾਈ, ਕਿੰਨੀ ਚਿਰ ਤੋਂ ਖੜੇ ਹੋ ਇੱਥੇ?
ਇੱਥੇ ਭਾਜੀ 15-20 ਮਿੰਟ ਹੋ ਗਏ।
15-20 ਮਿੰਟ ਹੋ ਗਏ। ਭਾਜੀ, ਕੀ ਲੱਗਦਾ ਕਿ ਮੌਸਮ ਦੇ ਵਿੱਚ ਹੁਣ ਤਬਦੀਲੀ ਆਈ ਆ, ਕਿੰਨੀ ਕੁ ਰਾਹਤ ਮਿਲੂਗੀ ਹੁਣ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ?
ਸਰ, ਜਿਸ ਹਿਸਾਬ ਨਾਲ ਗਰਮੀ ਪੈ ਰਹੀ ਸੀ, ਹੁਣ ਤਾਂ ਮੌਸਮ ਤੋਂ ਇਹੀ ਗੁਜ਼ਾਰਿਸ਼ ਕਰ ਰਿਹਾ ਵੀ ਬਾਰਿਸ਼ ਹੀ ਰਾਹਤ ਦੇ ਸਕਦੀ ਹੈ, ਅਦਰਵਾਈਜ਼ ਤਾਂ ਗਰਮੀ ਨੇ ਬਸ ਕਰਾਈ ਪਈ ਹੈ ਜੀ। ਔਰ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ ਵਾ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਰਿਹਾ। ਟੈਂਪਰੇਚਰ 4-5 ਡਿਗਰੀ ਡਾਊਨ ਆ ਚੁੱਕਿਆ ਵਾ, ਜਿਹਦੇ ਨਾਲ ਵੀ ਕਹਿ ਸਕਦੇ ਹਾਂ ਰਿਲੀਫ ਮਿਲ ਰਿਹਾ ਵਾ। ਜਿਹੜੇ ਲੋਕ ਆਮ ਪੁਲ ਦੇ ਨੀਚੇ ਬੈਠੇ ਆ, ਇਹਨਾਂ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ ਜੀ ਮੀਂਹ ਪੈਣਾ, ਕਿਉਂਕਿ ਇਹਨਾਂ ਨੂੰ ਇਹੀ ਚੀਜ਼ ਦਾ ਆਸਰਾ ਵਾ ਜੀ, ਹੋਰ ਤਾਂ ਕਿਸੇ ਦਾ ਹੈ ਨਹੀਂ ਗਾ।
ਕੀ ਲੱਗਦਾ ਹੁਣ ਫਲਾਈਓਵਰ ਬਣਿਆ ਥੱਲੇ ਖੜੇ ਹੋ। ਪਹਿਲਾਂ ਹਾਲਾਂਕਿ ਇੱਥੇ ਕਾਫੀ ਮੀਂਹ ਜਦੋਂ ਪੈਂਦਾ ਹੈ, ਪਾਣੀ ਕਾਫੀ ਖੜ ਜਾਂਦਾ ਸੀਗਾ। ਤੁਸੀਂ ਕਿਹੜੇ ਏਰੀਏ 'ਚੋਂ ਆਏ ਹੋ ਤੇ ਕਿੱਦਾਂ ਦੇ ਹਾਲਾਤ ਹੁੰਦੇ ਨੇ?
ਸਰ, ਮੈਂ ਐਕਚੁਅਲੀ ਜਲੰਧਰ ਬਾਈਪਾਸ ਕੋਲੋਂ ਆਇਆ ਵਾਂ ਔਰ ਮੇਰਾ ਇਹ ਡੇਲੀ ਦਾ ਰੂਟੀਨ ਹੈਗਾ ਵਾ। ਇਹ ਪੁਲ ਬਣਨ ਨਾਲ ਇੱਕ ਫਾਇਦਾ ਹੋ ਗਿਆ ਜੀ, ਬੜੇ ਲੋਕਾਂ ਨੂੰ ਇਸ ਲਈ ਸ਼ੈਲਟਰ ਮਿਲ ਚੁੱਕੀ ਆ। ਪਹਿਲਾਂ ਇਸ ਸੜਕ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਹੋ ਜਾਂਦਾ ਸੀ, ਕਿਉਂਕਿ ਜਦੋਂ ਬਰਸਾਤੀ ਮੌਸਮ ਹੁੰਦਾ ਸੀ ਇੱਥੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਸੀ। ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿ ਸਕਦੇ ਵੀ ਥੋੜ੍ਹੀ ਜਿਹੀ ਰਿਲੀਫ ਆ, ਬਟ ਜਿਹੜੇ ਆ ਪੁਲ ਦੇ ਥੱਲੇ ਤੁਸੀਂ ਦੇਖ ਰਹੇ ਹੋਵੋਗੇ, ਆ ਪਾਣੀ ਦੇ ਇਹਨਾਂ ਨੇ ਪਾਈਪ ਲਾਇਆ, ਇਹਨਾਂ ਦਾ ਨਿਕਾਸ ਨਹੀਂ ਹੈਗਾ ਔਰ ਇਹ ਪਾਣੀ ਆ ਜਿਹੜਾ ਇਹੀ ਵੇਸਟ ਹੋ ਰਿਹਾ ਹੈਗਾ ਵਾ, ਸੜਕਾਂ 'ਤੇ ਆ ਜਾਂਦਾ ਵਾ, ਜਿਹਦੇ ਨਾਲ ਕਿ ਸੜਕਾਂ 'ਤੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ।
ਸੜਕਾਂ ਤੇ ਆ ਜਾਂਦਾ, ਸੜਕਾਂ ਤੇ ਆ ਜਾਂਦਾ। ਕੀ ਤੁਹਾਨੂੰ ਕੀ ਲੱਗਦਾ, ਜੇ ਜਦੋਂ ਮੀਂਹ ਪੈਂਦਾ ਹੈ ਸੜਕਾਂ ਭਰ ਜਾਂਦੀਆਂ ਨੇ, ਪਾਣੀ ਉੱਪਰ ਤੱਕ ਆ ਜਾਂਦਾ ਵਾ, ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ, ਕਿੱਦਾਂ ਦੇ ਇੰਤਜ਼ਾਮ ਹੋਣੇ ਚਾਹੀਦੇ ਤਾਂ ਕਿ ਲੋਕਾਂ ਨੂੰ ਮੁਸ਼ਕਲ ਨਾ ਆਵੇ?
ਸਰ, ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗਾ ਜੀ, ਜਿਹੜਾ ਤੁਹਾਡਾ ਸੀਵਰੇਜ ਦਾ ਵਾਟਰ ਸਿਸਟਮ ਦਾ ਪਲਾਂਟ ਹੈਗਾ, ਉਸ ਨੂੰ ਥੋੜ੍ਹਾ ਜਿਹਾ ਐਕਸਪੈਂਡ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਸੜਕਾਂ 'ਤੇ ਪਾਣੀ ਆਉਂਦਾ ਵਾ, ਇਸ ਨੂੰ ਵਰਤੋਂ ਦੇ ਵਿੱਚ ਲਿਆਂਦਾ ਜਾਵੇ, ਨੀਚੇ ਫਿਲਟਰੇਸ਼ਨ ਲਾਈ ਜਾਵੇ ਤਾਂ ਕਿ ਇਹ ਪਾਣੀ ਜ਼ਮੀਨ ਦੇ ਵਿੱਚ ਜਾਵੇ ਔਰ ਜ਼ਮੀਨ ਦਾ ਪਾਣੀ ਜਿਹੜਾ ਦਿਨ ਬ ਦਿਨ ਡਿੱਗਦਾ ਜਾ ਰਿਹਾ ਵਾ, ਉਹ ਅਪ ਆ ਸਕੇ ਔਰ ਇਹ ਪਾਣੀ ਦੀ ਸਹੀ ਤਰੀਕੇ ਵਰਤੋਂ ਕੀਤੀ ਜਾਵੇ ਔਰ ਲੋਕਾਂ ਨੂੰ ਇਸ ਪਾਣੀ ਨਾਲ ਜਿਹੜੀ ਹਰਾਸਮੈਂਟ ਹੁੰਦੀ ਹੈਗੀ ਆ, ਉਹ ਨਾ ਹੋਵੇ।
ਜੀ ਬਿਲਕੁਲ, ਹੋਰ ਵੀ ਲੋਕ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੋਕ ਇੱਥੇ ਫਲਾਈਓਵਰ ਦੇ ਨੀਚੇ ਖੜੇ ਨੇ, ਬਾਰਿਸ਼ ਪੈ ਰਹੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਾਪਾ ਜੀ। ਪਾਪਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਮੀਂਹ ਕਾਫੀ ਟਾਈਮ ਬਾਅਦ ਪਿਆ ਵਾ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਰਾਹਤ ਮਿਲੀ?
ਅਸੀਂ ਤਾਂ ਕਹਿੰਦੇ ਬਹੁਤ ਵਧੀਆ ਮੀਂਹ ਪੈ ਗਿਆ, ਜਾਂ ਪਹਿਲਾਂ 11 ਅਗਸਤ ਨੂੰ ਪੈ ਗਿਆ, ਬਹੁਤ ਜ਼ਿਆਦਾ ਮੀਂਹ ਪਿਆ। ਅੱਜ ਵੀ ਚਲੋ ਠੀਕ ਆ, ਨਹੀਂ ਗਰਮੀ ਬਹੁਤ ਸੀ। ਜਿਵੇਂ ਕਹਿੰਦੇ ਸਾਉਣ ਤਾਂ ਐਤਕੀ ਵੈਸੇ ਉੱਦਾਂ ਇਹਨਾਂ ਨੇ ਨਿਗਾਹ ਸੁੱਕਾ ਹੀ ਨਿਗਾਹ ਤਾ। ਇਹਦੇ ਵਿੱਚ ਦੇਖੋ ਫਸਲਾਂ ਨੂੰ ਬੜਾ ਫਾਇਦਾ ਸਾ ਜੀ, ਝੋਨੇ ਨੂੰ ਨਹੀਂ ਪਾਣੀ ਲੱਗਣਾ ਸੀ, ਕਿੰਨੀ ਬਿਜਲੀ ਖਪਤ ਹੁੰਦੀ, ਕਿੰਨੀ ਪਾਣੀ ਦੀ, ਹੁਣ ਪਾਣੀ ਦੀ ਵੀ ਇਹਦੇ ਨਾਲ ਬਚਤ ਹੋ ਜਾਣੀ ਆ ਨਾ। ਇੰਦਰ ਦੇਵਤਾ ਖੁਸ਼ ਹੋ ਗਿਆ, ਬਹੁਤ ਵਧੀਆ ਗੱਲ ਆ।
ਤੁਸੀਂ ਕਹਿੰਦੇ ਸਾਉਣ ਦੇ ਮਹੀਨੇ ਵਿੱਚ ਮੀਂਹ ਪਿਆ ਨਹੀਂ ਗਾ, ਇੱਕ ਤਰ੍ਹਾਂ ਨਾ ਮਾਤਰ ਦੇ ਕਰੀਬ ਹੀ ਪਿਆ ਵਾ, ਤੇ ਕੀ ਕਾਰਨ ਕੀ ਮੰਨਦੇ ਹੋ, ਜਿਵੇਂ ਦਰਖਤ ਕੱਟੇ ਜਾਂਦੇ ਜਾਂ ਹੋਰ ਕੀ ਕਾਰਨ ਮੰਨਦੇ ਹੋ?
ਕਾਰਨ ਇਹ ਦੇਖੋ, ਅੱਗੇ ਕਿ ਨਾ ਰੁੱਖ ਬਹੁਤ ਹੁੰਦੇ ਸੀ, ਅੱਗੇ ਦਰਖਤ ਬਹੁਤ ਜ਼ਿਆਦਾ ਹੁੰਦੇ ਸੀ। ਹੁਣ ਜਿਵੇਂ ਕਿ ਨਾ ਸਿਆਣੇ ਇੱਕ ਆਪਣੇ ਸਿਆਣਿਆਂ ਦੀ ਕਹਾਵਤ ਆ, ਕਿਉਂ ਜੀ, ਸਿਆਣਿਆਂ ਦੀ ਕਹਾਵਤ ਆ, ਜਿਹੋ ਜਿਹੀ ਦੁਨੀਆ ਉਹੋ ਜਿਹਾ ਰੱਬ ਹੋ ਗਿਆ। ਨਹੀਂ ਰੱਬ ਪਰਮਾਤਮਾ ਹੀ। ਅੱਗੇ ਕਿ ਨਾ ਬੁੜੀਆਂ ਪਿੰਡਾਂ ਦੇ ਵਿੱਚ ਗੁੱਡੀ ਫੂਕਦੀਆਂ ਸੀ ਵੀ ਮੀਂਹ ਆਵੇ, ਐਤਕੀ ਵੀ ਗੁੱਡੀ ਬਹੁਤ ਫੂਕੀ ਆ।
ਹਾਂਜੀ ਹਾਂਜੀ, ਮੀਂਹ ਆਵੇ। ਹਾਂ ਹਾਂ
ਹਾਂ, ਆਹ ਤੀਆਂ ਦਾ ਤਿਉਹਾਰ ਤਾਂ ਕੁੜੀਆਂ ਦਾ ਹੁੰਦਾ ਹੀ ਆ, ਪੀਂਘਾਂ ਝੂਟਦੀਆਂ ਵਿਚਾਰੀਆਂ।
ਹਾਂ।
ਚਲੋ ਸਾਉਣ ਭਾਦੋਂ ਦਾ ਮੀਂਹ, ਹਾਂ ਵਧੀਆ ਹੁੰਦਾ।
ਬਾਬੇ ਕਿਹੜੇ ਏਰੀਆ 'ਚੋਂ ਆਏ ਹੋ?
ਆਹੀ ਲੁਧਿਆਣਾ ਫੁੱਲਾਂ ਵਾਲਾ ਪਿੰਡ ਆ ਸਾਡਾ।
ਅੱਛਾ, ਜਦੋਂ ਮੀਂਹ ਪੈਂਦਾ ਤੇ ਹਾਲਾਤ ਕਿੱਦਾਂ ਦੇ ਹੁੰਦੇ ਨੇ ਪਾਣੀ ਦੇ?
ਹਾਲਾਤ ਠੀਕ ਆ, ਇਹੋ ਜਿਹੇ ਹਾਲ ਆ ਅੱਜ ਕੱਲ੍ਹ ਤਾਂ। ਸੜਕਾਂ ਦਾ ਬਹੁਤ ਬੁਰਾ ਹਾਲ ਆ ਸੜਕਾਂ ਦਾ।
ਖੜ ਜਾਂਦਾ ਪਾਣੀ।
ਸਾਡਾ ਨੌ ਪਿੰਡ ਮੈਂ ਤੁਹਾਨੂੰ ਦੱਸਾਂ, ਆਪਦੇ ਪਿੰਡ ਦੀ ਵਡਿਆਈ ਵੀ ਬਹੁਤ ਹੁੰਦੀ, ਮਾੜਾ ਵੀ ਬਹੁਤ ਹੁੰਦਾ।
ਪ੍ਰਸ਼ਾਦ।
ਸਾਡਾ ਨਾਂ ਆ ਪਿੰਡ ਦਾ ਨਾ ਫੁੱਲਾਂ ਵਾਲ, ਪਰ ਉੱਤੇ ਫੁੱਲ ਨਹੀਂ ਲੱਗੇ।
ਅੱਛਾ,
ਜਿਵੇਂ ਨੌ ਆ ਗਿਆ ਨਾ ਫੁੱਲਾਂ ਵਾਲ, ਸ਼ਹਿਰ ਦੇ ਵਿੱਚ ਬੈਠੇ ਹਾਂ ਅਸੀਂ, ਨਾਲੇ ਸਾਡੇ ਰਾਹਾਂ ਦਾ ਬਹੁਤ ਬੁਰਾ ਹਾਲ ਆ।
ਸੜਕਾਂ
ਸੜਕਾਂ ਦਾ, ਪਿੰਡ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਆ ਪਾਣੀ ਦਾ।
ਬਿਲਕੁਲ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਦਾ ਕਹਿਣਾ ਕਿ ਮੀਂਹ ਆਇਆ, ਚੱਲ ਕਿ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਦੂਜੇ ਪਾਸੇ ਜੇਕਰ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਉੱਥੇ ਲੋਕ ਖੜੇ ਨੇ, ਗੱਲਬਾਤ ਉਹਨਾਂ ਨਾਲ ਕਰਨ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
ਸੰਤੋਸ਼ ਕੁਮਾਰ ਹੈ ਜੀ।
ਹਾਂਜੀ?
ਸੰਤੋਸ਼ ਕੁਮਾਰ।
ਅੱਛਾ, ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਜੀ।
ਅੱਛਾ, ਕਿੰਨਾ ਕੁ ਫਰਕ ਲੱਗਦਾ ਮੀਂਹ ਪੈਣ ਨਾਲ, ਕਿੰਨੀ ਕੁ ਰਾਹਤ ਮਿਲੀ?
ਕਾਫੀ ਮੌਸਮ ਚੇਂਜ ਹੋ ਗਿਆ ਥੋੜ੍ਹਾ ਜਿਹਾ, ਸ਼ਾਮ ਦਾ ਵੀ ਪੱਖੇ ਵਗੈਰਾ ਕੀ ਕਹਿੰਦੇ ਆ ਚੱਲ, ਕੂਲਰ ਵਗੈਰਾ ਨਹੀਂ ਚਲਾਉਣੇ ਪੈਂਦੇ ਰਾਤ ਨੂੰ। ਮੌਸਮ ਦਾ ਫਰਕ ਤਾਂ ਪਿਆ ਹੈਗਾ ਜੀ ਥੋੜ੍ਹਾ ਜਿਹਾ।
ਸੋ ਇੱਕ ਪਾਸੇ ਜਿੱਥੇ ਮੌਸਮ ਵਿਗਿਆਨੀਆਂ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ, ਕਿਹਾ ਗਿਆ ਸੀ ਉਹਨਾਂ ਵੱਲੋਂ ਕਿ 14-15 ਤਰੀਕ ਨੂੰ ਜਿਹੜਾ ਕਿ ਮੀਂਹ ਪਵੇਗਾ, ਉਹੀ ਅੱਜ 14 ਤਰੀਕ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ। ਜਿੱਥੇ ਲੋਕਾਂ ਨੂੰ ਰਾਹਤ ਮਿਲੀ, ਉੱਥੇ ਲੋਕਾਂ ਨੂੰ ਮੀਂਹ ਦੇ ਕਰਕੇ ਜਿੱਥੇ ਰਾਹਤ ਮਿਲੀ, ਉੱਥੇ ਲੋਕਾਂ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜਾ ਪਾਣੀ ਜਦੋਂ ਖੜ ਜਾਂਦਾ ਉਹਦਾ ਵੀ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।